ਆਹ ਮੁੰਡਾ ਫੜਿਆ ਹਨਾ, ਕਰੀ ਜਾਂਦਾ ਮੈਂ ਸਟੂਡੈਂਟ ਆ। ਗੱਲ ਉਹਨਾਂ ਦੀ, ਉਹ ਕਹਿੰਦੇ ਤੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਕੁੜੀ ਚੌਦਾਂ ਸਾਲਾਂ ਦੀ ਆ, ਪੰਦਰਾਂ ਦੀ, ਤੂੰ ਇਹਨੂੰ ਮਿਲਣ ਆ ਗਿਆ। ਐਡਾ ਤੁਹਾਡੀ ਅਕਲ ਤੇ ਕਿਹੜਾ ਪੜਦਾ ਪਿਆ ਵੀ ਤੁਹਾਨੂੰ ਯਾਰ ਦੀਂਦਾ ਹੀ ਨਹੀਂਗਾ ਕਿ ਗਾਂਹ ਅੰਡਰ ਏਜ ਕੁੜੀਆਂ ਹਨਾ।
Uh, another so-called student from Punjab caught meeting a girl he met on Snapchat. The moment he's caught, his first words are, "Please leave me, I'm a student in Canada." And this
ਇਹਨੇ ਕਮੈਂਟਾਂ 'ਚ ਦੱਸਿਆ ਹੋਇਆ ਵੀ ਮੈਂ ਚੌਦਾਂ ਸਾਲਾਂ ਦੀ ਆ। ਸੁਣਿਓ ਹੁਣ।
ਚੱਲ ਮੇਰਾ ਵੀਰ, ਤੂੰ ਮੰਨਦਾ ਗਲਤੀ ਹੋ ਗਈ? ਕਿਹੜੀ ਗਲਤੀ ਹੋਈ ਆ?
round to see one of the so-called skilled workers the Liberal government brought into Canada was caught doing with a fifteen-year-old girl.
ਆਹ ਦੇਖੋ, ਆਹ ਪੱਗ ਵਾਲਾ ਆਇਆ ਮਿਲਣ। ਆਹ ਭੱਜਦਾ ਹੁਣ ਉਹ ਮੁੰਡਿਆਂ ਨੂੰ ਦੇਖ ਕੇ, ਇਹ ਭੱਜ ਗਿਆ ਉਹਨਾਂ ਤੋਂ, ਮਗਰ ਭੱਜਿਆ ਜਾਂਦਾ ਮੁੰਡਾ।
This is what happens when you import people without values.
ਅਸੀਂ ਝੂਠ ਨਹੀਂ ਬੋਲਦੇ ਹੁੰਦੇ। ਦੇਖੋ ਹੁੰਦਾ ਖੜਾ ਸੀ ਨਾ, ਹੁਣ ਉਧਰ ਇੱਕ ਟਰੱਕ ਜ਼ਿਆਦੇ ਮੂਵ ਹੋ ਗਿਆ ਤੇ ਉਹ ਜਾਂਦਾ।
Mushrooms.
ਯਾ
Three spots in one town.
ਯਾ ਤੁਸੀਂ ਕਰੋ ਭਰਾ ਨੂੰ ਸਪੋਰਟ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਨ੍ਹਾਂ ਨੇ ਹਜੇ ਵੀ ਨਹੀਂ ਕੀਤਾ, ਤੇ ਇੱਕ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਦੇਣੀ ਨਾ ਭੁੱਲਿਆ ਕਰੋ। ਹਾਂਜੀ, ਕੀ ਹਾਲ ਚਾਲ ਆ?
Please drive the highlighted route.
ਸਾਰੇ ਚੜ੍ਹਦੀ ਕਲਾ ਚ ਆ? ਆਪਾਂ ਵੀ ਚੜ੍ਹਦੀ ਕਲਾ ਚ ਹੀ ਆ ਬਾਬੇ। ਹੁਣ ਮੈਂ ਆਇਆ ਟਰੱਕ 'ਚ ਬੈਠਾ, ਇੰਨਾ ਕੁ ਮੀਂਹ ਆਣਾ, ਤਾਂ ਹੀ ਮੈਂ ਪਹਿਲਾਂ ਵੀਡੀਓ ਬਾੜੀ ਨਹੀਂ ਬਣਾਈ, ਪ੍ਰੀ ਟ੍ਰਿਪ ਕਰ ਲਿਆ ਹਨਾ, ਸਾਰਾ ਕੁਝ ਡਨ ਆ। ਤੇ ਹਵਾ ਨਾਲ ਬਾਹਲੀ ਤੇਜ਼ ਆ ਤੇ ਖੜ ਨਹੀਂ ਹੁੰਦਾ ਮੀਂਹ 'ਚ ਇੰਨਾ ਕੁ ਜ਼ਿਆਦੇ। ਮੈਂ ਤਾਂ ਦੋ ਜੈਕਟਾਂ ਉਹ ਪਾਤੀਆਂ, ਸੁੱਕਣੀਆਂ ਗਿੱਲੀਆਂ ਹੋ ਗਈਆਂ, ਸਮਾਨ ਸਮੂਨ ਲਾਉਂਦੇ ਨੇ ਗੱਡੀ 'ਚੋਂ, ਕਿਉਂਕਿ ਇਸ ਵਾਰੀ ਨਾ ਕੂਲੈਂਟ ਤੇ ਵਾਸ਼ਰ ਫਲੂਇਡ ਵਗੈਰਾ ਵੀ ਲਿਆਉਣ ਵਾਲਾ ਸੀਗਾ, ਉਹ ਸਾਰਾ ਕੁਝ ਰੱਖਿਆ ਗਾ। ਬਾਹਲਾ ਭੈੜਾ ਕੰਮ ਆ, ਠੰਡ ਹੋਈ ਪਈ ਆ ਉੱਤੋਂ ਨਾਲ। ਇਹ ਤਾਂ ਹੀ ਟਰੱਕ ਨੂੰ ਹੋ ਗਿਆ ਪੱਚੀ ਕੁ ਮਿੰਟ ਹੋ ਗਿਆ ਸਟਾਰਟ ਕੀਤੇ ਨੂੰ, ਹਜੇ ਤਾਈਂ ਸੂਈ ਨਹੀਂ ਚੱਕੀ, ਗਰਮ ਨਹੀਂ ਹੋਇਆ ਕਿਉਂਕਿ ਠੰਡ ਬਾਹਲੀ ਹੈ ਤੇ ਇੱਕ ਹਵਾ ਮੂਹਰੋਂ ਚੱਲੀ ਜਾਂਦੀ ਆ। ਸਾਰਾ ਅੱਠ ਹੀ ਆ ਟੈਂਪਰੇਚਰ। ਬਸ ਤੁਰਦੇ ਆ ਉਧਰ ਨੂੰ, ਵੱਖ ਵੱਖ ਪਾਲ ਗਏ। ਹਜੇ ਉਹਨੇ ਸੂਈ ਚੱਕੇ ਨਾ ਮਾੜੀ ਮੋਟੀ ਫੇਰ ਹੀ ਮੂਵ ਕਰੂੰਗਾ, ਕੋਈ ਨਾ ਦਸ ਮਿੰਟ ਵੱਧ ਲੱਗ ਜਾਣਗੇ। ਪਝੱਤਰ ਰਾਤ ਦਾ ਹੀ ਚੱਲੀ ਜਾਂਦਾਗਾ, ਬਾਹਲਾ ਭੈੜਾ ਕੰਮ ਆ। ਨਾਲ ਜਿਹੜੀ ਹਵਾ ਉਹ ਕੰਮ ਖਰਾਬ ਕਰੀ ਜਾਂਦੀ, ਉਹਦੇ ਕਰਕੇ ਠੰਡ ਹੋਈ ਪਈ ਆ। ਤੇ ਬਾਅਦ ਸਨੋ ਬਣ ਜਾਣੀ ਆ, ਅੱਠ ਦਾ ਰਹਿ ਗਿਆ ਟੈਂਪਰੇਚਰ, ਕਿਹੜੀ ਕਸਰ ਰਹਿ ਗਈ ਆ ਸਨੋ 'ਚ। ਆਹ ਦੇਖੋ ਸਾਰੇ ਵਾਈਪਰ ਨੂੰ ਕੀ ਹੋਇਆ, ਇੱਥੋਂ ਲੱਗਦਾ ਹੀ ਨਹੀਂਗਾ ਯਾਰ ਇਹ। ਆਹ ਦੇਖੋ ਇੰਨਾ ਤਾਂ ਹੂੰ ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਅੱਜ ਤਾਂ ਲੇਟ ਹੀ ਹੋ ਗਏ ਆ, ਬਾਰਾਂ ਵੱਜ ਗਏ ਇੱਥੇ। ਚਲੋ ਕੋਈ ਚੱਕਰ ਨਹੀਂ। ਉਹ ਪਹਿਲਾਂ ਜਮਾ ਇੱਥੋਂ ਜਾੜ ਕੋਲੋਂ ਮੁੜ ਕੇ ਗਿਆ ਯਾਰ, ਆਹ ਕੈਮਰਾ ਭੁੱਲਿਆ ਆਇਆ ਸੀ ਘਰੇ ਗੋਪਰੋ, ਤੇ ਦੁਬਾਰੇ ਮੁੜ ਕੇ ਜਾਣਾ ਪਿਆ। ਇੱਕ ਅੱਜ ਐਵੇਂ ਕਹਿੰਦਾ ਲੇਟ ਹੀ ਉੱਠਿਆਂਗਾ, ਉੱਠ ਕੇ ਦੁਬਾਰੇ ਨਹੀਂ ਸੌਣ ਜਾਂਦੇ, ਉਵੇਂ ਚਾਹ ਪੀ ਕੇ ਦੁਬਾਰੇ ਸੌਂ ਗਿਆ।
In eight hundred meters, turn left on Davis Way.
ਹਵਾ ਇੰਨੀ ਜ਼ਿਆਦਾ ਤੇਜ਼ ਆ, ਹੁਣ ਆਪਣੇ ਲੈਫਟ ਸਾਈਡ ਤੋਂ ਆ ਖੜਾ ਟਰੱਕ ਹਿੱਲੀ ਜਾਂਦਾ ਹੈ, ਬਾਹਲੀ ਜ਼ਿਆਦਾ ਤੇਜ਼ ਆ। ਵਿੱਚੇ ਮੀਂਹ ਜਾਂ ਮਿਕਸ ਆ ਗਿਆ, ਮੈਨੂੰ ਤੇ ਸੀ ਹਟ ਗਿਆ ਕਿਤੇ। ਆ ਸਾਹਮਣੇ ਸ਼ੀਸ਼ਾ ਦੇਖੋ, ਹੈ ਵੀ ਆਪਣੇ ਕੋਲੇ ਇਕੱਲੀ ਬੌਬਟੇਲ ਆ, ਹਿਸਾਬ ਨਾਲ ਹੀ ਜਾਣਾ ਪੈਣਾ ਵਾ। ਇੰਨਾ ਵੀ ਅੱਜ ਆਪਾਂ ਨੇ ਉੱਥੇ ਜਾਂਦਿਆਂ ਨੂੰ ਉਹਨਾਂ ਦੀ ਬ੍ਰੇਕ ਸ਼ੁਰੂ ਹੋ ਜਾਣੀ ਆ, ਪੇਪਰ ਲੇਟ ਹੀ ਮਿਲਣਗੇ। ਰਾਤ ਜਦੋਂ ਸਟਾਰਟ ਹੋਇਆ ਨਾ, ਇੰਨਾ ਕੁ ਲਸ਼ਕਦਾ ਸੀ, ਤੂਫਾਨ ਹੀ ਸੀਗਾ ਇੱਕ ਹਿਸਾਬ ਦਾ। ਆਹ ਦੇਖੋ, ਆਹ ਖਿੱਚਦੀ ਹੈ ਬੌਬਟੇਲ, ਹੌਲੀ ਹੌਲੀ ਜਾਣਾ ਪੈਣਾਗਾ ਕਿਉਂਕਿ ਹਵਾ ਬਾਹਲੀ ਜ਼ਿਆਦਾ ਤੇਜ਼ ਹੈ, ਇਹਨੇ ਪੱਬ ਹੀ ਨਹੀਂ ਲੱਗਣ ਦੇਣੇ ਬੌਬਟੇਲ ਦੇ ਕੱਲੀ ਦੇ। ਟ੍ਰੇਲਰ ਉੱਥੋਂ ਚੱਕਣਾ ਜਾ ਕੇ, ਗਾਂਹ ਮਸ਼ਰੂਮਾਂ ਦਾ ਲੋਡ ਵੀ ਹੌਲਾ ਹੁੰਦਾ, ਧਿਆਨ ਨਾਲ ਜਾਣਾ ਪੈਣਾ। ਉਹਨੇ ਹੱਥ ਪਾਏ ਵੇ ਸਟੀਅਰਿੰਗ ਨੂੰ, ਬਾਹਲੀ ਤੇਜ਼ ਹਵਾ ਬਾਬੇ।
In one and a half kilometers, take the exit on the right to Highway one oh one East.
ਆਹ ਇੱਕ ਖੜਾ ਵੀ ਆ ਬੌਬਟੇਲ ਵਾਲਾ, ਮੈਨੂੰ ਲੱਗਦਾ ਨਹੀਂ ਉਹ ਵੀ ਤਾਂ ਹੀ ਡਰਦਾ ਹੀ ਖੜ ਗਿਆ, ਕਿਉਂਕਿ ਧੱਕੇ ਮਾਰਦੀ ਆ, ਪੱਬ ਹੀ ਨਹੀਂ ਲੱਗ ਰਹੇ ਟਰੱਕ ਦੇ। ਇੱਥੇ ਵਿਚਾਲੇ ਹੀ ਇੱਕ ਡੋਰ ਖੁੱਲਾ, ਇੱਕ ਬੰਦ। ਇਹ ਕਿਆ ਕਰ ਰਹੇ ਹੋ ਭਈਆ? ਖੋਲਣਾ ਤਾਂ ਨਹੀਂ ਭੁੱਲ ਗਿਆ ਮੈਨੂੰ ਲੱਗਦਾ। ਹੁਣ ਜਦ ਦੇਖਦੇ ਹਾਂ, ਡੌਗ ਤੇ ਲਾਉਣ ਲੱਗਦਾ ਕਿ ਕੀ ਕਰਦਾ। ਮੈਨੂੰ ਲੱਗਦਾ ਐਂ ਡੌਗ ਤੇ ਲਾਊਗਾ। ਪਹਿਲਾਂ ਪੇਪਰ ਫੜ ਲਿਆ, ਫੇਰ ਹੀ ਹੁੱਕ ਕਰਦਾ। ਬੰਦ ਡੋਰ ਨਾਲ ਹੀ ਕਾਹਤੋਂ ਡੌਗ ਤੇ ਲਾਈ ਜਾਂਦਾ? ਚਾਰੇ ਪਾਸੇ ਇੰਨਾ ਕੁ ਪਾਣੀ ਖੜਾ ਨਾ, ਮਸਾਂ ਡੋਰ ਲਾਇਆ ਪਾਣੀ 'ਚ ਇੱਥੇ। ਆ ਦੇਖੋ, ਓਕੇ ਰਿਪੋਰਟ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਟ੍ਰੇਲਰ ਜਮਾ ਫੁੱਲ ਭਰਿਆ ਹੋਇਆ ਪਿੱਛੇ ਤਾਈਂ, ਵਧੀਆ ਪੂਰਾ ਭਾਰ ਹੋ ਜਾਊਗਾ। ਹਵਾ ਬਾਹਲੀ ਚੱਲਦੀ ਆ, ਸਨੋ ਹੋ ਗਈ ਤੇ ਹਵਾ ਚੱਲਦੀ ਆ ਜਦੋਂ ਸਨੋ ਦੇ ਟਾਈਮ 'ਚ ਨਾ, ਜਾਂ ਸਨੋ ਤੋਂ ਬਿਨਾਂ ਵੀ, ਤੇ ਉਦੋਂ ਲੋਡ ਇਹ ਹੁੰਦਾ ਵੀ ਭਾਰਾ ਹੋਵੇ ਥੋੜਾ ਜਿਹਾ। ਸਨੋ 'ਚ ਵੀ ਇਹ ਹੁੰਦਾ ਥੋੜਾ ਭਾਰਾ ਹੋਵੇ, ਉਹ ਜੰਮ ਕੇ ਚੱਲਦਾ ਤੇ ਉਹਦੇ ਸਕਿੱਡ ਹੋਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਆ। ਤੁਹਾਡੀ ਗਲਤੀ ਨਾਲ ਹੋ ਜੇ ਤਾਂ ਹੋ ਜੇ, ਨਹੀਂ ਛੇਤੀ ਨਹੀਂ ਹੁੰਦਾ ਹੁੰਦਾ ਭਾਰਾ ਲੋਡ ਸਕਿੱਡ। ਜਾਂ ਜਿਹੜਾ ਆਪਣਾ ਹੁਣ ਰੋਡ ਤੇ ਊਂ ਆਪਣਾ ਜੈਕਨਾਈਫ ਹੁੰਦੇ ਆ ਤੁਰੇ ਜਾਂਦੇ, ਉਹ ਹੌਲੇ ਲੋਡ ਹੀ ਹੋ ਜਾਂਦੇ ਆ, ਹਵਾ ਕਰ ਦਿੰਦੀ ਆ ਪਹਿਲੀ ਗੱਲ ਤਾਂ ਧੱਕਾ ਮਾਰ ਕੇ।
In five hundred meters, turn left on Highway two oh seven.
ਉਹ ਜ਼ਿਆਦਾ ਚੱਕਰ ਚੱਲਦਾ ਡਰਾਈ ਵੈਨਾਂ ਨਾਲ।
ਡਰਾਈ ਵੈਨ, ਕਿਉਂਕਿ ਹੁਣ ਆਪਣੇ ਕੋਲੇ ਰੀਵਰ ਹੁੰਦੇ ਆ, ਡਰਾਈ ਵੈਨ ਬਾਹਲੀ ਹੌਲੀ ਹੁੰਦੀ ਆ। ਹੁਣ ਜੇ ਚ ਅੱਜ ਪਏ ਤੇਰਾ ਤੇ ਡਰਾਈ ਵੈਨ ਦੇ ਨੇ ਖਾਲੀ ਦੇ ਪੰਪ ਹੀ ਨਹੀਂ ਲੱਗਣ ਦੇਣੇ, ਚੱਕ ਚੱਕ ਮਾਰਨੇ ਆ ਇਹਨੇ। ਆ ਦਿਨ ਥੋੜੇ ਹੀ ਰਹਿ ਗਿਆ, ਸੱਤ ਟੈਂਪਰੇਚਰ ਰਹਿ ਗਿਆ ਸਾਰਾ। ਐ ਨਹੀਂ ਪਤਾ ਇਹਦੀ ਬਣ ਜੇ। ਕੈਲਗਰੀ ਤਾਂ ਪਈ ਵੀ ਜਾਂਦੀ ਆ ਸਨੋ।
In three hundred meters, turn left on Highway two oh seven.
ਸੁਣਦਾ ਖੜਕਾ ਮੀਂਹ the? ਸਾਰੇ ਕੱਪੜੇ ਭਿੱਜ ਗਏ ਆ, ਹੁਣ ਸੁੱਕਣੇ ਪਾਏ ਆ ਬੈੱਡ ਤੇ, ਹੁੱਡੀ, ਲੋਅਰ ਲਾਰ ਹਨਾ। ਤਾਂ ਹੀ ਮੈਂ ਕੈਪਰੀ ਪਾ ਕੇ ਬੈਠਾ। ਕੈਪਰੀ ਪਾ ਕੇ ਤਾਂ ਚੱਲ ਅੱਗੇ ਵੀ ਚਲਾਉਣੇ ਹੁੰਦੇ ਆ, ਪਰ ਬਾਰਡਰ ਤੇ ਦੁਬਾਰੇ ਪਾਉਣੀ ਪੈਣਗੇ, ਠੰਡ ਆ ਬਾਹਰ। ਸ਼ੂ ਵੀ ਗਿੱਲੇ ਹੋ ਗਏ ਸਾਰੇ।
Turn left on Highway two oh seven.
ਆ ਜੋ ਮੈਂ ਜਾ ਕੇ ਬਿੱਲ ਮਾਰੀ ਆ, ਉਹ ਮੁੰਡਾ ਕਹਿੰਦਾ ਦੋ ਮਿੰਟਾਂ ਦੀ ਕੱਚ ਰਹਿ ਗਈ, ਕਹਿੰਦਾ ਮੈਂ ਬ੍ਰੇਕ ਤੇ ਹੀ ਚੱਲਿਆ ਸੀ, ਤੇ ਨਹੀਂ ਅੱਧਾ ਘੰਟਾ ਆਪਾਂ ਨੂੰ ਪੂਰਾ ਹੋਰ ਵੇਟ ਕਰਨੀ ਪੈਣੀ ਸੀ ਉਹਦੀ। ਤੇ ਹੁਣ ਜਦੋਂ ਨੂੰ ਆਪਾਂ ਨਿਕਲੇ ਆ, ਹਜੇ ਬ੍ਰੇਕ ਮੁੱਕਣੀ ਸੀ, ਤੋਂ ਬਾਅਦ ਹਜੇ ਇੱਕ ਵੱਜਿਆ ਨਹੀਂ, ਇੱਕ ਵਜੇ Break ਖਤਮ ਹੋਣੀ ਸੀ ਉਹਨਾਂ ਦੀ।
In three kilometers, turn right on Highway thirteen.
ਐਸ ਲੋਟ ਹਵਾ ਆਪਾਂ ਨੂੰ ਮਗਰੋਂ ਰਹੂਗੀ, ਇੱਧਰ ਤਾਂ ਸਹੀ ਆ ਫਾਰਗੋ ਤਾਂ ਹੀ ਤਾਂ। ਅੱਜ ਤਾਂ ਬਾਰਡਰ ਵਾਲਾ ਵੀ ਸਕੇਲ ਖੋਲੀ ਬੈਠਾ, ਨੋ ਬਾਈਪਾਸ। ਇਹ ਤਾਂ ਵੀ ਮੈਂ ਜਿਵੇਂ ਦੱਸਦਾ ਨਾ ਪੁੱਠਾ ਕੰਮ ਆ, ਅੱਜ ਇੰਨਾ ਮੀਂਹ ਆ ਹਨਾ, ਤੂਫਾਨ ਆ ਇੱਕ ਹਿਸਾਬ ਦਾ, ਤੇ ਅੱਜ ਇਹਨੇ ਸਕੇਲ ਖੋਲ ਲਈ ਆ, ਤੇ ਨਹੀਂ ਊਂ ਇਹ ਵੀ ਬੰਦ ਰੱਖਦਾ ਕੰਜਰ ਦਾ। ਲਾਈਨਾਂ ਹੀ ਬੜੀਆਂ ਲੱਗ ਗਈਆਂ ਤੇ ਸਾਰੇ ਮੂਹਰੇ ਲੱਗਣੇ, ਜੇ ਕਿਤੇ ਬਾਈਪਾਸ ਆ ਜਾਂਦਾ ਤੇ ਆਪਾਂ ਇਹਨਾਂ ਦੇ ਮੂਹਰੇ ਲੱਗ ਜਾਣਾ ਸੀ ਜਾ ਕੇ।
Turn left at the stop sign.
Border ਤੇ ਦੇਖੋ ਕਿੰਨਾ ਕੁ ਰਸ਼ ਮਿਲਦਾ ਆ, ਸਾਰੇ ਉਧਰ ਨੂੰ ਜਾਣ ਵਾਲੇ ਹੀ ਆ। ਸਟਾਪ ਲਾਜ਼ਮੀ ਕਰ ਲੈ ਸਕੇਲ ਤੋਂ ਪਹਿਲਾਂ, ਉਹ ਲਿਖਿਆ ਨਾ ਸਟਾਪ, ਭਲਾ ਖਾਲੀ ਆ ਮੂਹਰੇ ਸਕੇਲ। ਬਾਕੀ ਦੇਖਦੇ ਆ ਕਿਆ ਬਣਦਾ। ਮਾੜਾ ਸ਼ੀਸ਼ਾ ਡਾਊਨ। ਚਲੋ ਚਲੋ, ਨੈਕਸਟ ਐਕਸਲ ਆਇਆ ਹਜੇ ਤਾਂ। ਕੀ ਕਹਿੰਦੇ ਆ, ਕੀ ਕਹਿੰਦੇ ਆ, ਕੀ ਕਹਿੰਦੇ ਆ? ਲਾਈਟ ਹੀ ਨਹੀਂ ਕੋਈ ਨਹੀਂ ਚੇਂਜ ਕੀਤੀ।
ਭਾਜੋ। ਮਾ ਇੰਨਾ ਹੀ ਕੰਮ ਸੀਗਾ। ਤੇ ਸਕੇਲ ਵੀ ਦੋਨੇ ਸਾਈਡਾਂ ਤੋਂ ਓਪਨ ਆ, ਇੱਕ ਤੋਂ ਵੀ ਨਹੀਂ। ਆ ਦੋ ਲਾਈਨਾਂ ਚੱਲਦੀਆਂ ਨਾ, ਬਹਿਜਨ ਵਾਲਾ ਪਤਾ ਕੀ ਕਰੀ ਜਾਂਦਾ, ਇੱਥੇ ਖੜਾ ਵੀ ਜਿਹੜੀ ਲਾਈਨ ਜ਼ਿਆਦੇ ਤੁਰੂ ਮੈਂ ਉਹਦੇ 'ਚ ਜਾਊਂ, ਤੇ ਪਿੱਛੇ ਰਸ਼ ਲੱਗਿਆ ਪਿਆ ਇਹ ਜੇ ਬੰਦਿਆਂ ਕਰਕੇ। ਉਹ ਟ੍ਰਾਂਜੈਕਸ ਵਾਲਾ ਕਿੱਥੇ ਜਾ ਵੜਿਆ ਨਾ, ਉਹ ਲਾਈਨ ਆ ਇੱਕ ਉਹ ਵੀ, ਤੇ ਇੱਥੇ ਹੀ ਖੜਾ ਹੈਗਾ। ਪਤਾ ਨਹੀਂ ਕਾਹਤੋਂ ਇੱਕ ਪਾਸੇ ਹੀ ਖੜੀ ਜਾਂਦੇ ਆ ਕਿਤੇ। ਇਹਨੇ ਹੁਣ ਦੇਖਣਾ ਜੇ ਹੋਰ ਥੋੜੀ ਮੂਵ ਹੋ ਗਈ ਤੇ ਇਹਨੇ ਉੱਧਰ ਭੱਜ ਜਾਣਾਗਾ। ਤੇ ਪਿੱਛੇ ਉਹ ਲਾਈਟਾਂ ਦਾ ਹੀ ਰਸ਼ ਲੱਗਿਆ ਪਿਆ ਹੈਗਾ। ਵੀ ਇਹਨੂੰ ਅੱਗੇ ਕਰ ਲਾ ਤੂੰ ਹਨਾ, ਵੀ ਇੱਕ ਸਾਈਡ ਦਾ ਹੋ ਕੇ। ਜਨਤਾ ਸਿਰਾ ਕਰਾਉਂਦੀ ਆ। ਮੀਂਹ ਤਾਂ ਹਟ ਗਿਆ ਪਰ ਹਵਾ ਫੁੱਲ ਚੱਲੀ ਜਾਂਦੀ ਆ ਹਜੇ ਵੀ। ਅਸੀਂ ਝੂਠ ਨਹੀਂ ਬੋਲਦੇ ਹੁੰਦੇ। ਦੇਖੋ ਹੁੰਦਾ ਖੜਾ ਸੀ ਨਾ, ਹੁਣ ਉਧਰ ਇੱਕ ਟਰੱਕ ਜ਼ਿਆਦੇ ਮੂਵ ਹੋ ਗਿਆ ਤੇ ਉਹ ਜਾਂਦਾ। ਤੇ ਪਹਿਲਾਂ ਇੱਥੇ ਇਹਨੇ ਆ ਪਿਛਲਿਆਂ ਦਾ ਲਾਂਘਾ ਬੰਦ ਕਰਕੇ ਰੱਖਿਆ ਹੋਇਆ ਸੀ ਵੀ ਆਹ ਜਿਹੜਾ ਅਰਨੋਲਡ ਵਾਲਾ ਟਰੱਕ ਆ ਵੀ ਇਹ ਨਾ ਉੱਧਰ ਜਾ ਵੜੇ, ਵੀ ਮੈਂ ਦੋਨੇ ਪਾਸੇ ਰੱਖ ਦਾਂਗਾ, ਵੀ ਜਿਹੜੀ ਲਾਈਨ ਜ਼ਿਆਦੇ ਤੁਰੂ ਉਹ 'ਚ ਜਾਊਂਗਾ। ਤੇ ਉਹ ਗਿਆ ਬੈਜਨ ਵਾਲਾ, ਉਹ ਲੰਘ ਗਿਆ ਜਿਹੜਾ ਆ ਜਾਂਦਾ। ਆਹ ਦੇਖੋ, ਮੈਂ ਕਿਹਾ ਸੀ ਨਾ ਟ੍ਰਾਂਜੈਕਸ ਵਾਲਾ ਜੇ ਜ਼ਿਆਦੇ ਤੁਰ ਪਏ ਨੇ ਉੱਧਰ ਭੱਜ ਲੈਣਾ। ਪਹਿਲਾਂ ਇਹਨੇ ਲਾਂਘਾ ਬੰਦ ਕਰਕੇ ਰੱਖਿਆ ਪਿੱਛੇ ਰਸ਼ ਪਾ ਕੇ, ਕਿਉਂਕਿ ਇੱਥੋਂ ਤਾਂ ਹੀ ਇੱਕ ਲਾਈਨ ਹੀ ਇਦੂ ਗਾਂਹ ਦੋ ਬਣਦੀਆਂ ਗਾ ਆਹ ਥਾਂ ਤੋਂ, ਜਿੱਥੇ ਹੁਣ ਉਹ ਆਰਨੋਲਡ ਵਾਲਾ, ਮੈਂ ਇੱਥੋਂ ਦੋ ਲਾਈਨਾਂ ਬਣ ਜਾਂਦੀਆਂ। ਉਹਨੇ ਉਹ ਗੇਮ ਪਾ ਕੇ ਰੱਖੀ ਬੰਦੇ ਨੇ, ਨਿੱਕੀਆਂ ਨਿੱਕੀਆਂ ਚਲਾਕੀਆਂ। ਆ ਗਈ ਆ ਗਈ ਬਾਰੀ ਆ ਗਈ ਆ ਗਈ। Sir.
Mushrooms.
Yeah.
Three spots in one town.
Yeah.
Baljeet.
Yes sir. Thank you. ਆਪ ਹੀ ਬੋਲੀ ਗਿਆ ਵਿਚਾਰਾ, ਮਸ਼ਰੂਮ ਆ, ਮੈਂ ਕਿਹਾ ਬਲਜੀਤ ਆ, ਮੈਂ ਕਿਹਾ ਹਾਂ। ਉਹਨੇ ਪਹਿਲਾਂ ਜੀ ਮਸ਼ੀਨ ਫੜਾਤੀ, ਉਹਨੇ ਚੈੱਕ ਕਰ ਲਏ ਪੇਪਰ ਵਰਕ ਸਾਰਾ ਕੁਝ। ਉੱਥੇ ਲਾਉਣੇ ਆ ਪਾਰਕਿੰਗ ਚ ਲਾ ਕੇ ਨਾ ਰੀਪਰ ਔਨ ਕਰ ਦਗੇ। ਉਹ ਜਿਹੜਾ ਬਹਿਜਣ ਵਾਲਾ ਨਹੀਂ ਸੀ ਬਾਹਲਾ ਕਾਹਲਾ ਦੂਜੇ ਪਾਸੇ ਗਿਆ ਹਨਾ, ਤੇ ਉਹ ਡੌਗ ਤੇ ਲਵਾ ਲਿਆ। ਜਿਹੜਾ ਨੇ ਚਲਾਕੀਆਂ ਕੀਤੀਆਂ ਸੀਗੀਆਂ ਵੀ ਜਿਹੜੀ ਲਾਈਨ ਵੱਧ ਤੁਰੂ ਮੈਂ ਉਹਦੇ ਚ ਲਾਉਂ, ਤੇ ਉਹ ਡੌਗ ਤੇ ਲਵਾਈ ਬੈਠੇ ਆ। ਐਸਾ ਹੀ ਹੋਤਾ ਹੈ ਭਈਆ, ਐਸਾ ਹੀ ਜਬ ਚਲਾਕੀ ਕਰੇਗਾ ਤਾਂ। ਤੇ ਦੂਜੀ ਸਾਈਡ ਵੀ ਬਾਰਡਰ ਵਿਹਲਾ ਪਿਆ ਗਾ, ਹੈ ਨਹੀਂ, ਉਹ ਰਸ਼ ਖਤਮ ਹੋ ਗਿਆ ਜਿਹੜਾ ਉਹ ਪਿਛਲੇ ਵੀਕ ਚੱਲਿਆ ਸੀਗਾ, ਖਤਮ ਹੋ ਗਿਆ ਕੰਮ।
You have six hours and thirty-three.
ਤੇਲ ਲਾ ਕੇ ਆਇਆ ਭਰਨ ਨੂੰ ਮੈਂ, ਤੇ ਬਾਹਰ ਇੰਨੀ ਕੁ ਠੰਡ ਆ, ਦੂਜੀ ਜੈਕਟ ਬਦਲ ਲਈ, ਪਹਿਲਾਂ ਪਤਲੀ ਪਾਈ ਸੀ ਨਾ ਮੀਂਹ ਜੇ ਵਾਲੀ। ਠੰਡ ਹੀ ਬਾਹਲੀ ਆ ਬਾਹਰ ਤਾਂ ਯਾਰ, ਹਵਾ ਇੰਨੀ ਕੁ ਤੇਜ਼ ਆ ਨਾ, ਗੱਲ ਹੀ ਛੱਡ ਦੇ। ਮੈਂ ਤਾਂ ਦਾ ਆ ਕੇ ਵਿੱਚ ਹੀ ਬਹਿ ਗਿਆ ਨਿਉਜਲਾਂ ਲਾ ਕੇ, ਮੈਂ ਕਿਹੜਾ ਸ਼ੀਸ਼ੇ ਸਾਫ਼ ਕਰਨੇ ਆ। ਇੱਕ ਸੌ ਵੀਹ ਪੱਚੀ ਗੈਲਣਾ ਪੈ ਗਈਆਂ, ਡੇਢ ਸੌ ਭਰ ਦਿੰਨੇ ਆ। ਸੱਚੀ ਯਾਰ ਖਣੀ ਪਹਿਲੀ ਪਹਿਲਾ ਦਿਨ ਆ, ਸਟਾਰਟਿੰਗ ਆ ਵੀ ਠੰਡ ਦੀ, ਖਣੀ ਤਾਂ ਬਾਹਲੀ ਲੱਗੀ ਜਾਂਦੀ ਆ, ਇਹ ਤਾਂ ਠੰਡ ਹੀ ਬੜੀ ਲੱਗੀ ਜਾਂਦੀ ਆ ਮੈਨੂੰ ਸੱਚੀ। ਕਮਾਲ ਹੋ ਗਈ, ਕਮਾਲ ਖਣੀ ਹੈ ਹੀ ਜ਼ਿਆਦੇ ਆ। ਬਾਹਰ ਤਾਂ ਵੀਡੀਓ ਰਿਕਾਰਡ ਕਰਨ ਵਾਲਾ ਕੰਮ ਹੈ ਨਹੀਂ, ਹਵਾ ਬਹੁਤ ਜ਼ਿਆਦਾ ਤੇਜ਼ ਆ ਬਾਬੇ ਚੱਲ ਰਹੀ ਅੱਜ। ਤੇ ਆਪਾਂ ਆਪਣੀ ਕੌਫੀ ਚੱਕ ਲਿਆਂਦੀ ਆ ਤੇ ਨਾਲ ਮਿਲ ਗਿਆ ਆਪਣਾ ਸੈਂਡਵਿਚ। ਅੰਦਰ ਨਾ ਫੀਨਾ ਸੀਗਾ, ਉਹਨੇ ਛੈਂਕ ਤੋਂ ਨਹੀਂ ਬੋਤਲ ਧੋਤੀ ਥਰਮੋਸ਼, ਤੇ ਉਹਨੇ ਧੋਤੀ ਆਪਣਾ ਜਿਹੜਾ ਟੂਟੀਆਂ ਲੱਗੀਆਂ ਹੁੰਦੀਆਂ ਗਰਮ ਪਾਣੀ ਵਾਲੀਆਂ ਦੂਜੀਆਂ ਚਾਹ ਬਣਾਉਣ ਨੂੰ। ਤੇ ਉਹ ਗੋਰੀ ਨੇ ਕਿਹਾ, ਗੋਰੀ ਨੇ ਵੀ ਉਹੀ ਜਿਹੜੀ ਗੱਲ ਮੈਂ ਨਹੀਂ ਕਹਿੰਦਾ ਹੁੰਦਾ, ਬਾਹਲੇ ਬੰਦੇ ਅੰਦਰ ਵਾਸ਼ਰੂਮ 'ਚ ਧੋਣ ਲੱਗ ਜਾਂਦੇ, ਉਹ ਵੀ ਕਹਿੰਦੀ ਕਹਿੰਦੀ ਸਮ ਟਾਈਮ ਬੰਦੇ ਉੱਥੇ ਧੋਂਦੇ ਆ, ਕਹਿੰਦੀ ਸ਼ੈਂਕ ਇਸੇ ਕੰਮ ਨੂੰ ਲਾਇਆ ਵੀ ਚੱਲ ਅਸੀਂ ਵਰਤਣਾ ਤੇ ਵੀ ਜਿਹੜਾ ਡਰਾਈਵਰ ਹੁੰਦਾ ਇੱਥੇ ਧੋਵੋ। ਮੈਨੂੰ ਉਹ ਗੱਲ ਉਹਦੀ ਬਹੁਤ ਵਧੀਆ ਲੱਗੀ। ਮੈਂ ਗੱਲ ਕਰਨੀ ਸੀ ਉਹਦੀ, ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ, ਮਾਂ ਪਿਓ ਨੂੰ ਵੀ ਜਵਾਕਾਂ ਨੂੰ ਵੀ। ਪਹਿਲੀ ਗੱਲ ਤਾਂ ਤੁਸੀਂ ਜਵਾਕ ਨਹੀਂ, ਅਠਾਰਾਂ ਅਠਾਰਾਂ ਵੀਹਾਂ ਵੀਹਾਂ ਸਾਲਾਂ ਦੇ ਪੱਚੀਆਂ ਬੱਚਿਆਂ ਦੇ ਹੋ। ਹੁਣ ਅੱਜ ਕੱਲ੍ਹ ਅੱਗੇ ਇੰਗਲੈਂਡ 'ਚ ਹੀ ਸਰੀ 'ਚ ਚੱਲ ਰਿਹਾ, ਉਹ ਵੀ ਆਪਣੇ ਹੀ ਆ ਬੰਦੇ। ਉਹ ਵੀਡੀਓ ਦੇਖ ਕੇ ਬਹੁਤ ਗੁੱਸਾ ਆਉਂਦਾ ਉਹਨਾਂ ਤੇ ਨਹੀਂ ਬਣਾਉਣ ਵਾਲਿਆਂ ਤੇ ਵੀ ਤੁਸੀਂ ਕੀ ਕਰ ਰਹੇ ਹੋ। ਉਹ ਕੀ ਕਰਦੇ ਆ ਕਿਸੇ ਕੁੜੀ ਨੂੰ ਹਨਾ, ਜਾਂ ਆਈਡੀ ਬਣਾਉਂਦੇ ਆ, ਜਾਂ ਕੁੜੀਆਂ ਵੀ ਹੁਣ ਤਾਂ ਉਹਨਾਂ ਦੇ ਨਾਲ ਲੱਗੀਆਂ ਹੋਈਆਂ। ਮੰਨ ਲਓ ਮੈਨੂੰ ਮੈਸੇਜ ਆ ਗਿਆ ਕੁੜੀ ਦਾ ਹਨਾ, ਤੇ ਮੈਂ ਹੈਲੋ ਐ ਸ਼ੁਰੂ ਕੀਤੀ ਸਨੈਪਚੈਟ ਤੇ ਕਰਦੇ ਆ ਉਹ ਐ, ਤੇ ਉਹ ਮੂਹਰੋਂ ਗੱਲਾਂ ਬਾਤਾਂ ਕਰਦੇ ਆ ਹਨਾ, ਤੇ ਮੁੜ ਕੇ ਕੁੜੀ ਇੱਕ ਦੋ ਵਾਰੀ ਮੂਹਰੋਂ ਰਿਪੀਟ ਕਰਦੀ ਆ, ਮੈਂ ਚੌਦਾਂ ਸਾਲਾਂ ਦੀ ਆ, ਮੈਂ ਪੰਦਰਾਂ ਦੀ ਆ। ਉਹ ਸਾਹਮਣੇ ਵਾਲਾ ਕਹਿੰਦਾ ਓਕੇ ਕੋਈ ਚੱਕਰ ਨਹੀਂ, ਦੋ ਕੁੜੀ ਨਾਲ ਗੰਦ ਬਕਦੇ ਆ ਹਨਾ, ਚੈਟ ਕਰਦੇ ਆ ਹੋਰ ਸਾਰਾ ਕੁਝ, ਤੇ ਉਹਨੂੰ ਮਿਲਣ ਤੁਰ ਪੈਂਦੀ ਆ ਜਨਤਾ ਬਾਈ। ਉਹ ਬਹੁਤ ਗਲਤ ਚੀਜ਼ ਆ। ਤੇ ਉਹ ਮਿਲਣ ਤੁਰ ਪੈਂਦੇ ਆ ਤੇ ਗਾਂਹ ਬਾਈ ਉਹ ਕੁੜੀ ਵੀ ਸੀਗੀ ਇਹ ਦੋ ਤਿੰਨ ਵੀਡੀਓ 'ਚ ਤਾਂ, ਤੇ ਉਹਨੇ ਨਾਲ ਹੁੰਦੇ ਆ ਮੁੰਡੇ ਉੱਥੇ ਬੈਠੇ, ਤੇ ਮੁੜ ਕੇ ਨਾਲੇ ਤਾਂ ਉਹ ਬਣਾਉਂਦੇ ਆ ਵੀਡੀਓ ਤੁਹਾਡੀ, ਕੱਢਦੇ ਆ ਜਲੂਸ। ਹੁਣ ਆਹ ਮੁੰਡਾ ਫੜਿਆ ਹਨਾ, ਕਰੀ ਜਾਂਦਾ ਮੈਂ ਸਟੂਡੈਂਟ ਆ। ਗੱਲ ਉਹਨਾਂ ਦੀ, ਉਹ ਕਹਿੰਦੇ ਤੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਕੁੜੀ ਚੌਦਾਂ ਸਾਲਾਂ ਦੀ ਆ, ਪੰਦਰਾਂ ਦੀ, ਤੂੰ ਇਹਨੂੰ ਮਿਲਣ ਆ ਗਿਆ। ਐਡਾ ਤੁਹਾਡੀ ਅਕਲ ਤੇ ਕਿਹੜਾ ਪੜਦਾ ਪਿਆ ਵੀ ਤੁਹਾਨੂੰ ਯਾਰ ਦੀਂਦਾ ਹੀ ਨਹੀਂਗਾ ਕਿ ਗਾਂਹ ਅੰਡਰ ਏਜ ਕੁੜੀਆਂ ਹਨਾ। ਫੇਰ ਯਾਰ ਤੁਸੀਂ ਜਮਾਂ ਹੀ ਬੇੜਾ ਗਰਕ ਸਾਰੀ ਕਮਿਊਨਿਟੀ ਦਾ ਨਾਮ ਬਦਨਾਮ ਹੋ ਰਿਹਾ ਹੈਗਾ ਉਹਦੇ 'ਚ।
ਯਾਰ ਤੁਸੀਂ ਕਿਤੇ ਜਨਾਨੀ ਨਹੀਂ ਦੇਖੀ, ਕੁੜੀ ਨਹੀਂ ਦੇਖੀ ਤੁਸੀਂ? ਤੁਹਾਡੀ ਤੁਸੀਂ ਸਟੂਡੈਂਟ ਹੋ, ਪੜ੍ਹਦੇ ਹੋ ਜਾਂ ਕਦੇ ਕੱਚੇ ਹੋ ਪੱਕੇ ਹੋ ਕੀ ਹੋ, ਤੁਹਾਨੂੰ ਕਿਤੇ ਸਹੇਲੀ ਨਹੀਂ ਬਣੀ ਜਾਂ ਹੋਰ, ਜਾਂ ਤੁਹਾਡੇ ਘਰਦਿਆਂ ਨੇ ਇਹੀ ਨਹੀਂ ਸਿਖਾਇਆ ਵੀ ਚੌਦਾਂ ਸਾਲ ਦੀ ਕੁੜੀ ਕਿੱਡੀ ਕੁ ਹੁੰਦੀ ਆ, ਉਹਨੂੰ ਤੁਸੀਂ ਮਿਲਣ ਵਗ ਗਏ, ਉਹਦੇ ਨਾਲ ਚੈਟ 'ਚ ਤੁਸੀਂ ਗੰਦ ਬਕਦੇ ਹੋ ਸੌ ਸੌ ਕੁਛ ਹਨਾ। ਆਹ ਤੁਹਾਨੂੰ ਸੁਣਾਉਣਾ ਮੈਂ।
Uh, another so-called student from Punjab caught meeting a girl he met on Snapchat. The moment he's caught, his first words are, "Please leave me, I'm a student in Canada, and this is what our government calls a good international student." My question is simple. Is our daughters and sisters really safe in Canadian cities with people like this walking free? Watch the full video.
ਆਹ ਮੁੰਡਾ ਆਇਆ ਉਹਨੂੰ ਮਿਲਣ ਆਪਣਾ ਇੰਡੀਆ ਤੋਂ ਆ, ਕਹਿੰਦਾ ਮੈਂ ਸਟੂਡੈਂਟ ਆ।
That?
ਥੋੜ੍ਹੀ ਅੱਗੇ ਨੂੰ ਟਪਾਉਣਾ ਮੈਂ ਚੰਗਾ।
Show me what you got here.
ਆਹ ਥੱਲੇ ਉਹਨੇ ਬੁਲਾ ਲਿਆ, ਕੁੜੀ ਆ ਗਈ। ਇਹਨੇ ਕਮੈਂਟਾਂ 'ਚ ਦੱਸਿਆ ਹੋਇਆ ਵੀ ਮੈਂ ਚੌਦਾਂ ਸਾਲਾਂ ਦੀ ਆ। ਤੇ ਆਹ ਤੁਹਾਨੂੰ ਗਾਂਹ ਕਰ ਦਿੰਦਾ, ਦੇਖਿਓ ਹੁਣ ਇਹਨੂੰ ਘੇਰਾ ਪੈਂਦਾ। ਇਹ ਮੁੰਡਾ ਆਹ ਦੇਖੋ ਕੇਕ ਤੇ ਚੌਦਾਂ ਸਾਲ ਲਿਖਿਆ ਹੋਇਆ ਉਹਨਾਂ ਨੇ। ਇੱਥੇ ਹੁਣ ਮਿੰਟਾਂ ਕਰੂ ਉਹਨਾਂ ਦੀਆਂ।
ਠੀਕ ਆ, ਦੱਸੋ।
ਠੀਕ ਹੈ, ਇੰਡੀਅਨ ਆ, ਗਲਤੀ ਆ।
ਤੇ ਆਪਾਂ ਕੀ ਕਿਹਾ? ਆਪਾਂ ਇੱਕ ਮਿੰਟ, ਇੱਕ ਮਿੰਟ, you bro,
ਗੱਲ ਸੁਣੋ, ਪੁਲਿਸ ਨੂੰ ਵੀ ਸੱਦ ਲਓਗੇ ਨਾ, ਬਟ ਪਲੀਜ਼
ਦੱਸੋ।
ਸੁਣਿਓ ਹੁਣ,
ਚਲ ਮੇਰਾ ਵੀਰ, ਤੂੰ ਮੰਨਦਾ ਗਲਤੀ ਹੋ ਗਈ? ਕਿਹੜੀ ਗਲਤੀ ਹੋਈ ਆ? ਤੂੰ ਗਲਤੀ ਸੁਣਾ।
ਵੀਡੀਓ ਨਾ ਪਾਓ ਯਾਰ ਵੀਰੇ।
ਨਹੀਂ ਫਿਰ ਬਾਈ ਆਪਾਂ ਆਪਾਂ ਪੋਸਟ ਨਹੀਂ ਕਰਦੇ, ਤੂੰ ਸੱਚ ਸੱਚ ਦੱਸ, ਆਪਾਂ ਕਿਤੇ ਨਹੀਂ ਪਾਉਂਦੇ, ਤੂੰ ਸਾਨੂੰ ਸੱਚ ਬੋਲ।
ਨਹੀਂ, ਮੈਨੂੰ ਨਹੀਂ ਪਤਾ ਵੀਰੇ, ਸੱਚੀ ਬੋਲ,
ਜੇ ਤੂੰ ਨਹੀਂ ਸਾਡੇ ਨਾਲ ਨਹੀਂ ਸੱਚ ਬੋਲਣਾ, ਫਿਰ ਪੁਲਿਸ ਨੂੰ ਸੱਚ ਬੋਲ।
ਸੱਚ ਹੀ ਬੋਲਦਾ।
ਬਹੁਤ ਆ ਇਹ।
You'll be so proud to see one of the so-called skilled workers the Liberal government brought into Canada was caught doing with a fifteen-year-old girl.
ਆਹ ਦੇਖੋ, ਆਹ ਪੱਗ ਵਾਲਾ ਆਇਆ ਮਿਲਣ। ਆਹ ਭੱਜਦਾ ਹੁਣ ਉਹ ਮੁੰਡਿਆਂ ਨੂੰ ਦੇਖ ਕੇ, ਇਹ ਭੱਜ ਗਿਆ ਉਹਨਾਂ ਤੋਂ, ਮਗਰ ਭੱਜਿਆ ਜਾਂਦਾ ਮੁੰਡਾ।
This is what happens when you import people without values, and the government calls it progress.
ਆਹ ਇਹ ਵੀ ਆਹ ਦੇਖੋ ਉਵੇਂ ਸੇਮ ਆਇਆ, ਤੁਹਾਨੂੰ ਅੱਗੇ ਟਪਾ ਕੇ ਦਿਖਾ ਦਿੰਨਾ। ਆਹ ਦੇਖੋ, ਆਹ ਕੁੜੀ ਕੋਲੇ ਫਿਰਦਾ ਥੱਲੇ ਤੇ ਗਾਂਹ ਰੂਮ 'ਚ ਜਾਣ ਲੱਗਿਆ ਕੁੜੀ ਨੂੰ ਲੈ ਕੇ, ਤੇ ਉਦੋਂ ਉਹ ਸਾਹਮਣੇ ਨਿਕਲੇ ਹੋਣਗੇ, ਫੇਰ ਭੱਜੂ ਇਹ। ਆਹ ਦੇਖੋ ਹੁਣ ਦਿਸ ਗਏ ਇਹਨੂੰ, ਦੇਖ ਭੱਜਦਾ।
ਉਹ ਆ ਜਾ, ਖੜ ਜਾ ਇੱਕ ਮਿੰਟ, ਕੀ ਹੋ ਗਿਆ? ਚੌਦਾਂ ਸਾਲ ਦੀ ਜਵਾਕਣ ਨੂੰ ਮਿਲਣ ਆਇਆ ਸੀ, ਤੂੰ ਗੱਲ ਕਰ ਲੈ ਇੱਕ ਮਿੰਟ, ਕੀ ਹੋ ਗਿਆ ਬ్రో? ਤੂੰ ਜਵਾਕਰਾਂ ਨੂੰ ਕਾਹਤੇ ਮਿਲਣ ਆਇਆ ਬ్రో? ਐ ਨਾ ਕਰ ਬ్రో, ਤੂੰ ਜਵਾਕਰਾਂ ਨੂੰ ਕਾਹਤੇ।
ਹੁਣ ਤੁਸੀਂ ਦੱਸੋ ਯਾਰ, ਬੰਦਿਆਂ ਨੂੰ ਇੰਨੀ ਕੁ ਤਾਂ ਅਕਲ ਚਾਹੀਦੀ ਆ ਵੀ ਅਸੀਂ ਕਿਹਨੂੰ ਮਿਲਣ ਲੱਗੇ ਆ ਕਿਹਨੂੰ ਨਹੀਂ, ਹਨਾ। ਵੀ ਉਹ ਚੌਦਾਂ ਚੌਦਾਂ ਸਾਲ ਦੀਆਂ ਕੁੜੀਆਂ ਤੁਹਾਨੂੰ ਸਪੈਸ਼ਲ ਵਧੀਆ ਟਰੈਕ ਲਾਇਆ ਤੁਹਾਡੇ ਤੇ, ਇੰਨੇ ਨਾਲ ਹੋਰਾਂ ਨੂੰ ਵੀ ਅਕਲ ਆ ਜੂ। ਉਹ ਰਿਕੁਐਸਟ ਆ ਭਰਾਵੋ, ਪਹਿਲਾਂ ਜਦੋਂ ਅਗਲੀ ਨੇ ਤੁਹਾਨੂੰ ਏਜ ਦੱਸਤੀ ਆ, ਮਾੜੇ ਮੋਟਾ ਐਡਾ ਕਿਹੜਾ, ਫਿਰ ਮੈਂ ਬੋਲ ਹੀ ਦਿੰਦਾ, ਭੈਣ ਭਰਾ ਵੀ ਦੇਖਦੇ, ਕਾਮ ਚੜਿਆ ਤੁਹਾਡੇ ਦਿਮਾਗ ਨੂੰ, ਤੁਸੀਂ ਅੰਡਰ ਏਜ ਕੁੜੀਆਂ ਨੂੰ ਮਿਲਣ ਤੁਰ ਪੈਂਦੇ ਹੋ। ਮਾੜਾ ਮੋਟਾ ਦਿਮਾਗ ਤੋਂ ਕੰਮ ਲਿਆ ਕਰੋ।
ਹੁਣ ਆਹ ਜਲੂਸ ਨਿਕਲਿਆ, ਤੁਹਾਡੀਆਂ ਵੀਡੀਓ ਪੰਗਾਂ ਹੁਣ ਕੋਈ ਫੇਸ ਨਹੀਂ ਕਵਰ। ਤੇ ਉਹ ਹਾਏ ਤੁਸੀਂ ਇੰਨਾ ਸ਼ੁਕਰ ਕਰੋ ਇਹ ਪੁਲਿਸ ਨਹੀਂ ਬੁਲਾ ਰਹੇ, ਤੁਹਾਡੇ ਸਟੇਟਸ ਤੇ ਨਹੀਂ ਪਵਾ ਰਹੇ। ਤੇ ਨਹੀਂ ਇਹਨਾਂ ਨੇ ਕੀ ਕੀ ਕਹੋਣਾ ਸੀ ਤੁਹਾਡੇ ਨਾਲ, ਤੁਹਾਨੂੰ ਪਤਾ ਇੱਥੇ ਕਿ ਕਿੱਡਾ ਤਕੜਾ ਕੇਸ ਆ ਜੇ ਕੁੜੀਆਂ ਨਾਲ ਆ ਤੁਸੀਂ ਇਹ ਹਰਕਤਾਂ ਕਰਦੇ ਹੋ, ਬਹੁਤ ਤਕੜਾ ਕੇਸ ਆ ਇਹ। ਤਾਂ ਕਰਕੇ ਆਪਦਾ ਧਿਆਨ ਰੱਖੋ ਮੇਰਾ ਭਰਾ, ਇਹ ਹਰਕਤਾਂ ਤੋਂ ਬਾਜ਼ ਆ ਜਾਓ। ਦੂਜੀ ਸਾਈਡ ਨਾ ਰੋਡ ਬਣਾਈ ਜਾਂਦੇ ਆ, ਬਾਨਵੇਂ ਕੀਤਾ ਹੋਇਆ ਇਹਨਾਂ ਨੇ ਸਾਰਾ ਟ੍ਰੈਫਿਕ ਇੱਥੋਂ ਵੀ ਇੱਕ ਸਾਈਡ ਥਾਣੀ। ਜਿਵੇਂ ਆਪਣੇ ਨਹੀਂ ਹੁਣ ਨਵੀਆਂ ਰੋਡਾਂ ਬਣੀਆਂ ਪੱਥਰ ਵਾਲੀਆਂ, ਉਵੇਂ ਆ ਤੇ ਨਾਮ ਵਾਲਾ ਅੱਧਾ ਅੱਧਾ ਫੁੱਟ ਪੱਥਰ ਪਾਇਆ ਇਹਨਾਂ ਨੇ। ਆਪਣੇ ਤਾਂ ਪਤਾ ਨਹੀਂ ਕਿੰਨਾ ਕੁ ਅੱਧਾ ਅੱਧਾ ਫੁੱਟ ਉਹ ਪਰਲੀ ਸਾਈਡ ਦੀਂਹਦਾ ਹੈਗਾ, ਥੱਲੇ ਵੀ ਹੋਊ ਮਾੜਾ ਮੋਟਾ ਵੀ। ਇੰਨਾ ਪੱਕਾ ਲਾਈਟਰ ਜਿਹਾ ਬਣਾਇਆ ਹੋਇਆ, ਉੱਤੇ ਪਤਾ ਨਹੀਂ ਲੁੱਕ ਪਾਉਣਗੇ ਕਿ ਨਹੀਂ, ਜਿਵੇਂ ਇੱਧਰ ਤਾਂ ਪਈ ਵੀ ਆ ਕਿ ਐਂ ਰੱਖਣਗੇ, ਮੈਨੂੰ ਤਾਂ ਲੱਗਦਾ ਪਊਗੀ ਲੁੱਕ ਤਾਂ ਯਾਰ ਉੱਤੇ। ਹਿਸਾਬ ਲਾ ਲਓ ਇੰਨਾ ਇੰਨਾ ਮੋਟਾ ਪੱਥਰ ਆਗਾ ਚੜਾਇਆ ਹੋਇਆ, ਤੇ ਹਜੇ ਉਹਦਾ ਸ਼ੋਲਡਰ ਵਗੈਰਾ ਕੁਛ ਨਹੀਂ ਬਣਿਆ, ਸ਼ੋਲਡਰ ਮਿਲਣਾ ਉਹੀ ਲੁੱਕ ਨਾਲ ਬਣੂਗਾ, ਤਾਂ ਹੀ ਐ ਇੰਨਾ ਮੋਟਾ ਮੋਟਾ ਪੱਥਰ ਚੜਾਤਾ। ਵੈਦਰ ਹੀ ਬੜਾ ਠੰਡਾ ਜਿਹਾ ਹੋਇਆ ਪਿਆ। ਮੈਂ ਹੁਣ ਜੇ ਤਾਂ ਹੀਟ ਤੇ ਕਰਦਾ ਗਰਮੀ ਆਉਂਦੀ, ਏਸੀ ਚਲਾਉਣਾ ਠੰਡ ਲੱਗਦੀ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ ਪਿਆ ਅੱਜ ਵੈਦਰ ਦਾ। ਚੱਕ ਲੋ ਚੱਕ ਲੋ ਤੇ ਤੁਸੀਂ ਲਓ ਵਿਊ ਦਾ ਨਜ਼ਾਰਾ। ਕਣਕਾਂ ਕੁਣਕਾਂ ਦਾ ਸਾਂਭਤੀਆਂ ਵਾ, ਹੁਣ ਮੱਕੀ ਦੀ ਵਾਰੀ ਆ ਗੋਰਿਆਂ ਦੀ। ਮੱਕੀ ਸਾਰਿਆਂ ਦੀ ਪੱਕੀ ਪਈ ਆ, ਸੂਰਜਮੁਖੀ ਹੋ ਗਿਆ, ਮੱਕੀ ਹੋ ਗਿਆ ਬਸ। ਮੈਂ ਸ਼ੀਸ਼ਾ ਵੀ ਸਾਫ਼ ਪਿਆ ਨਾ, ਠੰਡ ਸੀਗੀ, ਮੱਛਰ ਮੁੱਛਰ ਵੱਜਿਆ ਹੀ ਨਹੀਂ ਜਮਾ। ਪੂਰੇ ਬਾਰਾਂ ਮਿੰਟ ਲੇਟ ਆਪਾਂ ਲਾਸਟ ਗੇੜੇ ਇੱਥੇ ਪਹੁੰਚਣ ਨਾਲੋਂ, ਪੂਰੇ ਬਾਰਾਂ ਮਿੰਟ। ਤੁਸੀਂ ਵੀ ਕਹੋਗੇ ਕੀ ਹਿੱਲਿਆ, ਟਾਈਮ ਨੋਟ ਕਰ ਲੈਂਦਾ ਰਿੱਕੇ ਗੇੜੇ ਜਿੱਧਰ ਜਾਂਦਾ। ਮੈਨੂੰ ਵੈਸੇ ਹੀ ਚੇਤਾ ਆਇਆ। ਦੇ ਭਲਵਾਨ ਤੁਰਦਾ ਦੇਖੋ ਤੁਸੀਂ, ਕਿਉਂ ਆ ਤੇਰੀ ਮੱਠੀ ਮੱਠੀ ਚਾਲ ਕਿਉਂ ਕਰਦਾ ਕਮਾਲ ਹੈਂ।
At the end of the street, turn left.
ਬਾਲਾਂ ਗਾਲਾਂ ਹੀ ਕੱਢੇ ਮੈਨੂੰ ਤੇਰੀ। ਮੈਂ ਤੁਰਦਾ ਕਿਵੇਂ ਸੀ ਹਨਾ। ਤਰਮੂਜ ਧੋ ਕੇ ਲਿਆਉਣੇ ਆ ਯਾਰ ਅੰਦਰੋਂ, ਨਾਲੇ ਦਸ ਮਿੰਟ ਗੇੜਾ ਕੱਢੇ ਆਉਣੇ ਆ। ਮੈਨੂੰ ਉਹਦੇ ਤੋਰ ਦੇਖ ਕੇ ਹੀ ਹਾਸਾ ਆਈ ਜਾਂਦਾ। ਪਿੱਕੇ ਵਾਲੇ ਭਾਈ ਕਿੱਧਰ ਪੁੱਠੇ ਪਾਸੇ ਦੱਬੀ ਆਉਣਾ, ਇੱਧਰ ਤੇਰਾ ਕੋਈ ਕੰਮ ਨਹੀਂ, ਉੱਧਰ ਜਾ ਉੱਤੋਂ ਦੀ। ਫਿਰ ਭੁਲੇਖੇ ਨਾਲ ਹੀ ਆ ਗਿਆ ਇੱਧਰ, ਇਹਨੇ ਹੁਣ ਇੱਧਰ ਦੀ ਕਾਰਾਂ ਵਾਲੇ ਪਾਸੇ।
Turn left on Crossing Drive.
ਐਂ ਵੀ ਹੋ ਜਾਂਦਾ ਸ਼ੁਰੂ, ਐਂ ਵੀ ਇੱਦਾਂ ਵੀ ਹੋ ਜਾਂਦਾ। ਗਾ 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 ਬੁੱਕ ਪਾ ਦਈਏ ਆਫ ਚ। ਉਹ ਦੇਖੋ ਉਹ ਗਿਆ ਨਾ ਸਾਹਮਣੇ ਹੁਣ ਪਿੱਕਾ ਉਹੀ ਕੋਕੇ।
ਉਹ ਆ ਗਿਆ ਇੱਧਰ, ਉਹੀ ਕਰੂਜ਼ ਤੇ ਲਾ ਦਈਏ, ਕਰੂਜ਼ ਤੇ ਮਾਰ ਫਕਾਰਾ ਝੁੱਟ। ਹੁਣ ਦੋ ਚੀਜ਼ਾਂ ਫੜਨੀਆਂ ਪੈਣੀਆਂ ਇੱਕ ਹੱਥ 'ਚ। ਲੌਕ ਲਾਤਾ ਲਾਤਾ। ਆਹ ਸ਼ੀਸ਼ੇ ਦੇ ਨਾ ਅੰਦਰਲੀ ਸਾਈਡ ਤੋਂ ਦਾਗ ਪੈ ਗਿਆ ਇਹਦੇ, ਪਤਾ ਨਹੀਂ ਕੀ ਚੱਕਰ ਆ, ਸਾਫ਼ ਕਰਨਾ ਪੈਣਾ ਗਾ। ਆਹ ਜੈਕਟਾਂ ਪਵਾਤੀਆਂ। ਆਹ ਅੱਪਰ ਜਾਂ ਮੈਂ ਇੱਕ ਇੰਡੀਆ ਤੋਂ ਲਿਆਇਆ ਸੀਗਾ ਐਡੀਡਾਸ ਦਾ, ਉੱਥੋਂ ਲਿਆਂਦਾ ਸੀ, ਵਧੀਆ ਕੰਮ ਦੇਊ ਐ ਇਹ ਹੁਣ ਜਦੋਂ ਘੱਟ ਠੰਡ ਹੁੰਦੀ ਆ ਉਦੋਂ ਪਾਉਣ ਵਾਸਤੇ ਵਧੀਆ ਵਧੀਆ। ਅੱਜ ਤਾਂ ਉੱਥੇ ਡਰੈਡਨ ਵਾਲੇ ਤੇ ਵੀ ਜਿਹੜੀ ਆਪਾਂ ਉਹ ਚਾਹ ਨਹੀਂ ਬਣਾਉਂਦੇ ਹੁੰਦੇ, ਉਹ ਵਾਲੇ ਟੀ ਬੈਗ ਖਤਮ ਹੋਏ ਵੇ ਸੀ ਤੇ ਇਹਨਾਂ ਕੋਲੇ ਵੀ ਹੈ ਨਹੀਂਗੇ। ਮੈਂ ਕਿਹਾ ਕੀ ਕਰ ਸਕਦੇ ਆ, ਚੱਲਦੇ ਆ ਫਿਰ, ਹੈ ਹੀ ਨਹੀਂ ਜਦੋਂ ਇਹ ਚੀਜ਼। ਇੱਕ ਚੀਜ਼ ਹੋਰ ਆ, ਆਪਾਂ ਨੂੰ ਮਿਲਦੀ ਆਹੀ ਪਾਰਕਿੰਗ ਹੁੰਦੀ ਆ ਪੱਕੀ ਇੱਥੇ ਆ ਕੇ। ਤੇ ਉੱਧਰ ਦੇਖੋ ਚੰਦਾ ਮਾਮਾ ਦੇ ਕਿਵੇਂ ਬੱਦਲ ਫਿਰਦੇ ਆ ਚਾਰੇ ਪਾਸੇ। ਤਾਂ ਨਿਕਲ ਗਏ ਕਿਉਂਕਿ ਤੇਲ ਵੀ ਨਹੀਂ ਭਰਾਉਣਾ ਸੀ ਆਪਾਂ, ਨਾ ਹੀ ਗੈਸ ਭਰਾਉਣੀ ਸੀ ਤੇ ਨਾ ਹੀ ਇੱਥੇ ਆਪਣਾ ਟਰੱਕ 'ਚ ਭਰਾਉਣਾ ਸੀਗਾ। ਬਾਹਰ ਨਿਕਲਦੇ ਆ ਕਿਉਂਕਿ ਹਵਾ ਬਾਹਲੀ ਚੱਲੀ ਜਾਂਦੀ ਆ ਯਾਰ ਬਾਹਰ, ਤੁਹਾਨੂੰ ਸਮਝ ਵੀ ਨਹੀਂ ਆਉਂਦੀ ਹੋਣੀ। ਚਲੋ ਮਿੱਤਰੋ, ਸਾਰੇ ਦਸ ਮਿੰਟਾਂ ਦੀ ਆਫ ਡਿਊਟੀ ਪਈ ਆ, ਸਾਰੇ ਕੰਮ ਹੀ ਨਿਬੜ ਗਏ। ਸਾਰੇ ਦਾ ਕੀ ਸੀ, ਸਰਮੋਸ਼ ਧੋਣੀ ਸੀ ਤੇ ਹੋਰ ਜਿਹੜਾ ਉਹ ਕੰਮ ਹੋਇਆ ਨਾ, ਮੈਂ ਜਿਹੜੀ ਉਹ ਵੀਡੀਓ ਬਣਾਈ ਆ ਵੀ ਉਹ ਫੜੇ ਗਏ ਆ ਹਨਾ, ਉਹ ਬਹੁਤ ਵਧੀਆ ਹੋਇਆ। ਹੋਰ ਵੀ ਮੁੰਡੇ ਨੇ ਵੀਡੀਓ ਪਾਈ ਆ, ਮੈਂ ਹੁਣ ਦੇਖੀ ਆ ਉਦੋਂ ਬਾਅਦ ਚ। ਇਹਨੇ ਨਾਲ ਕੀ ਆ ਅਕਲ ਆ ਜੀ ਯਾਰ, ਤੁਸੀਂ ਐਡੇ ਅੰਨੇ ਹੋ ਜਾਂਦੇ ਤੁਹਾਨੂੰ ਹਨਾ। ਮੈਂ ਜਿਵੇਂ ਅੱਗੇ ਦੱਸਿਆ ਚੌਦਾਂ ਸਾਲ ਦੀ ਮੂਹਰੋਂ ਅਗਲੀ ਨੇ ਕਹਿਤਾ ਪੰਦਰਾਂ ਦੀ, ਤੁਸੀਂ ਐ ਮਿਲਣ ਵਗ ਜਾਂਦੇ ਹੋ ਯਾਰ, ਇੰਨੀ ਕੁ ਤਾਂ ਤੁਹਾਨੂੰ ਅਕਲ ਹੋਣੀ ਚਾਹੀਦੀ ਆ। ਐਡਾ ਕਿਹੜਾ ਹਲਕਾ ਸਾਲਾ ਤੁਹਾਨੂੰ ਹਨਾ, ਕੀ ਉਹ ਆ। ਉਹਦੇ ਨਾਲ ਬੇਇੱਜ਼ਤੀ ਜ਼ਰੂਰ ਜ਼ਰੂਰ ਹੋ ਰਹੀ ਆ ਆਪਣੀ ਕਮਿਊਨਿਟੀ ਦੀ, ਕਿਉਂਕਿ ਉਹ ਆਪਣੇ ਬੰਦੇ ਹੀ ਫੜ ਰਹੇ ਆ ਹਨਾ, ਵੀ ਫੜ ਹੋ ਰਹੇ ਆ, ਆ ਰਹੇ ਆ ਜਿਹੜੇ ਤੇ ਪਰ ਉਹਦੇ ਨਾਲ ਇਹ ਵੀ ਹੈ ਨਾ, ਖਬਰਾਂ ਕਿੰਨੇ ਕੁ ਜਵਾਕਾਂ ਦੀ ਲਾਈਫ ਸੇਵ ਹੋ ਰਹੀ ਹੈ। ਇਹਨਾਂ ਨੇ ਖਬਰਾਂ ਕਿਹਨੂੰ ਟਾਰਗੇਟ ਕਰਨਾ ਸੀ ਕੱਲ੍ਹ ਨੂੰ, ਜਾਂ ਇਹਨਾਂ ਨੇ ਖਬਰਾਂ ਕਿੱਡੀ ਕੁ ਮੁਸ਼ਕਲ 'ਚ ਬਚਣਾ ਸੀ।
In six hundred meters, turn right on thirty-seven twenty-three.
ਇੱਥੇ ਤਾਂ ਇਕੱਲਾ ਸਰ ਗਿਆ, ਤੇ ਜੇ ਹੋਰ ਜੇ ਉਹ ਜਿਵੇਂ ਅੱਗੇ ਇੰਗਲੈਂਡ ਵਾਲੇ ਚੱਕਦੇ ਸੀ, ਉਹ ਤਾਂ ਨਾਲ ਪੁਲਿਸ ਸੱਦ ਕੇ ਰੱਖਦੇ ਸੀ, ਪੁਲਿਸ ਨੂੰ ਚੁਕਾਉਂਦੇ ਸੀ। ਤੁਸੀਂ ਸ਼ੁਕਰ ਕਰੋ ਵੀ ਇਹ ਤੁਹਾਨੂੰ ਪੁਲਿਸ ਨੂੰ ਨਹੀਂ ਫੜਾ ਰਹੇਗੇ ਹਜੇ, ਵੀ ਤੁਹਾਡੀ ਇੰਨੀ ਬਚਤ ਰੱਖ ਰਹੇ ਆ ਇਹ ਬੰਦੇ, ਤੇ ਨਹੀਂ ਤੁਹਾਡਾ ਸਭ ਕੁਝ ਖਤਮ ਹੋ ਜਾਣਾ ਸੀ ਜੇ ਪੁਲਿਸ ਨੂੰ ਚੁਕਾ ਦਿੰਦੇ।
In four hundred meters.
ਲੈ ਵੀ ਆਂਡੇ ਰੱਖਤੇ ਆ ਉੱਬਲਨੇ ਤੇ ਪਾਰਕਿੰਗ ਆਪਣੀ ਪੱਕੀ ਮਿਲ ਗਈ ਇੱਥੇ ਵੀ ਆਪਾਂ ਨੂੰ ਆ ਕੇ। ਲਾਸਟ ਦੋ ਵੀਕ ਹੋ ਗਏ, ਉਦੋਂ ਵੀ ਇੱਥੇ ਹੀ ਖੜਦੇ ਹੁੰਦੇ ਆ। ਤੇ ਮੈਂ ਤੋਂ ਬਾਅਦ ਚ ਬੰਦਾ ਆਇਆ, ਉਹ ਲੱਭਦਾ ਫਿਰਦਾ। ਇਹਨਾਂ ਨੇ ਵੀ ਗੇਮ ਪਾਤੀ ਆ ਇਹ ਟਰੱਕ ਸਟਾਪ ਵਾਲਿਆਂ ਨੇ, ਟੀ ਵਾਲਿਆਂ ਨੇ। ਅੱਗੇ ਨਾ ਇਹਨਾਂ ਦੇ ਰਿਜ਼ਰਵ ਪਾਰਕਿੰਗਾਂ ਸੀਗੀਆਂ ਕੱਲੀਆਂ ਉੱਧਰਲੀ ਸਾਈਡ ਤੇ ਸਾਰੀਆਂ, ਹੁਣ ਇਹਨਾਂ ਨੇ ਆਹ ਲਾਈਨ ਵੀ ਸਾਰੀ ਰਿਜ਼ਰਵ ਹੀ ਕਰਤੀ ਆ ਵੀ ਪੇ ਕਰੋ ਤੇ ਆਪਦਾ ਫੇਰ ਉਹ ਕਰੋ। ਆਹ ਮੇਲਾ ਪਾਰਕਿੰਗ ਲੱਭਦਾ ਫਿਰਦਾ। ਆਪਾਂ ਅੰਡੇ ਰੱਖਤੇ ਆ ਉੱਬਲਨੇ, ਮੈਂ ਚੱਲ ਉਹਨੇ ਅੰਦਰ ਗੇੜਾ ਗੂੜਾ ਕੱਢੇ ਹੋਣੇ ਆ, ਮੂੰਹ ਹੱਥ ਧੋਏ ਹੋਣੇ ਆ, ਫਿਰ ਆ ਕੇ ਰੋਟੀ ਰਾਟੀ ਖਾਂਦੇ ਆ। ਆਹ ਕੋ ਇੱਥੇ ਲਾਤਾ ਤੇ ਲਾਸਟ ਟਾਈਮ ਵੀ ਇੱਥੇ ਹੀ ਲੱਗਿਆ ਸੀਗਾ ਆਪਣਾ। ਵਧੀਆ ਖੜਾ ਨਾ, ਨਾਲੇ ਸੇਫ ਹੈਗਾ। ਹੁਣ ਇੱਥੇ ਲਾਉਣਾ ਜਿਹਨੇ ਉਧਰੋਂ ਬੈਕ ਲਾਉਣਾ ਪਊਗਾ ਜਾਂ ਇੱਥੇ ਆ ਲੱਗ ਜਾਂਦੇ ਆ। ਪਾਰਕਿੰਗ ਨਹੀਂ ਸਕੇਲ ਦੇ ਨਾਲ ਊਂ ਥਾਂ ਗਾ ਤੇ ਮੋਸਟਲੀ ਬੰਦੇ ਇੱਥੇ ਆ ਕੇ ਵੀ ਖੜ ਜਾਂਦੇ ਆ ਸਾਰੇ। ਤੇ ਆ ਆਪਣੀ ਨਵੀਂ ਕੀ ਕਹਿੰਦੇ ਹੁੰਦੇ ਆ ਇਹਨੂੰ, ਅੱਪਰ ਆਗਾ, ਸੋਹਣਾ ਗਾ ਐਡੀਡਾਸ ਦਾ। ਉਹ ਕਰਾਤੀ ਗੱਡੀ ਟੋ ਕਿਸੇ ਦੀ। ਉਹ ਆ ਗਿਆ ਟੋ ਵਾਲਾ। ਕਾਰਾਂ ਕੂਰਾਂ ਨੂੰ ਇਹ ਟੋ ਕਰਦੇ ਆ, ਛੋਟੇ ਸਿਸਟਮ ਹੁੰਦਾ ਜਿਹੜਾ ਉਹਨੂੰ। ਆ ਦੇਖੋ ਸੌਂਦੀ ਆ ਚੂੰ ਚੂੰ ਇਹਦੀ। ਗੱਡੀ ਖਰਾਬ ਹੋ ਗਈ ਆ ਕਿਸੇ ਦੀ। ਗੱਡੀ ਖੜਾਈ ਬੜੇ ਕਸੂਤੇ ਥਾਂ ਤੇ ਲੈ ਕੇ ਉਹਨੇ ਵੀ ਖਣੀ ਹੂੰ ਬੈਕ ਕੱਢੀ ਇਹਨਾਂ ਨੇ। ਹੁਣ ਆ ਜਿਹੜੀ ਉਹਦੇ ਮਗਰ ਹੀ ਖੜੀ ਆ, ਇਹਨੂੰ ਟੋ ਕਰਨ ਵਾਸਤੇ ਆਇਆ ਇਹ। ਇੱਧਰ ਦੀ ਲੰਘ ਗਏ ਕਿੱਧਰ ਦੀ। ਸਾਹਮਣੇ ਉਧਰ ਪੈਗ ਪੁੱਗ ਵਾਲਾ ਇੰਤਜ਼ਾਮ ਹੁੰਦਾ, ਇਸ ਵੇਲੇ ਬੰਦ ਆ। ਲੈਫਟ ਜਾਂਦੀ ਹੈ ਤਾਂ। ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਹਾਂ ਖੁੱਲਦੇ ਆ ਨਾ ਆਪੇ। ਅੱਜ ਹੁਣ ਆਪਣੇ ਕੋਲੇ ਗਿਆਰਾਂ ਵੱਜਣ ਵਾਲੇ ਆ, ਥੋੜਾ ਪਹਿਲਾਂ ਹੀ ਪਹੁੰਚ ਗਏ ਆਪਾਂ ਅੱਗੇ ਨਾਲੋਂ ਤਾਂ। ਤੇ ਬਾਅਦ ਰੋਟੀ ਰਾਟੀ ਖਾਂਦੇ ਆ ਹੁਣ, ਤਾਂ ਲੈਨੇ ਆ ਗੁੱਡ ਸਲੀਪਾਂ ਚੱਲ ਕੇ ਉਧਰ ਨੂੰ, ਕਿਉਂਕਿ ਸਵੇਰ ਇੱਥੋਂ ਆਪਾਂ ਨੂੰ ਛੇ ਕੁ ਵਜੇ ਜਾਂ ਸਾਢੇ ਪੰਜ ਉੱਠ ਕੇ ਜਾਊਂਗਾ। ਤੇਰਾ ਸਾਢੇ ਕੁ ਪੰਜ ਤੇ ਅਲਾਰਮ ਲਾਉਣਾ, ਜਾਂ ਛੇ ਵਜੇ ਜਾਂ ਸਾਢੇ ਪੰਜ, ਉੱਥੇ ਜਿਹੜੇ ਪਹਿਲੀ ਡਿਲੀਵਰੀ ਤੇ ਚੱਲਦੇ ਆ ਉਦੋਂ। ਤੁਸੀਂ ਕਰੋ ਭਰਾ ਨੂੰ ਸਪੋਰਟ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਜਿਨ੍ਹਾਂ ਨੇ ਹਜੇ ਵੀ ਨਹੀਂ ਕੀਤਾ, ਤੇ ਇੱਕ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਆਪਣੀ ਰਾਏ ਦੇਣੀ ਨਾ ਭੁੱਲਿਆ ਕਰੋ। ਓਕੇ ਜੀ, ਲਵ you ਆ ਸਾਰਿਆਂ ਨੂੰ। ਲਓ ਨਜ਼ਾਰਾ ਵੀਡੀਓ ਦਾ, ਮਿਲਦੇ ਆ ਫੇਰ, ਘਾਟਾਂ ਵਾਧਾਂ ਦੱਸਦੇ ਰਿਹਾ ਕਰੋ। ਲਵ you ਆ।